Mr. Ashish Garg, Managing Director, Happy Forgings Limited, ਔਰ ਉਹਨਾਂ ਦੇ ਲੈਫਟ ਤੇ ਮੇਘਾ ਗਰਗ, she is also director in Happy Forgings Limited. ਤੇ ਮੈਂ ਅੱਜ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ, ਜਿਹੜਾ ਕਿ ਇੰਡਸਟਰੀ ਡਿਪਾਰਟਮੈਂਟ ਨੇ ਅੰਡਰ ਗਾਈਡੈਂਸ ਆਫ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਚਾਲੂ ਕੀਤਾ ਹੈ, ਜਿੱਥੇ ਕਿ ਅਸੀਂ ਬੜੇ ਪ੍ਰੋਐਕਟਿਵ ਹੋ ਕੇ ਇਨਵੈਸਟਰਸ ਨੂੰ, ਜਿਹੜੇ ਸਾਡੇ ਐਗਜ਼ਿਸਟਿੰਗ ਇਨਵੈਸਟਰਸ ਹੈ Punjab 'ਚ, ਉਹਨਾਂ ਨੂੰ ਰੋਕ ਹੀ ਨਹੀਂ ਰਹੇ ਕਿ ਨਵੇਂ ਪ੍ਰੋਜੈਕਟਸ ਲਈ ਬਾਹਰ ਜਾਓ, ਪਰ ਬਾਹਰੋਂ ਵੀ ਅਸੀਂ ਇਨਵੈਸਟਰਸ ਨੂੰ ਇੱਥੇ ਲਿਆ ਰਹੇ ਹਾਂ। ਇਹ ਹੈਪੀ ਫੋਰਜਿੰਗ ਲੁਧਿਆਣੇ ਦੀ ਕੰਪਨੀ ਹੈ ਔਰ ਇਹ ਇਹਨਾਂ ਦੀ ਜਿਹੜੀ ਮਾਰਕੀਟ ਕੈਪੀਟਲਾਈਜੇਸ਼ਨ ਹੈ, 10,000 ਕਰੋੜ ਤੋਂ ਉੱਪਰ ਹੈ। ਇਹ ਸਪੈਸ਼ਲ ਸਟੀਲ ਵਿੱਚ ਹੈਗੇ ਆ, ਜਿਹੜੇ ਕਿ ਆਟੋ ਪਾਰਟਸ ਔਰ mainly auto and
Auto, non-auto, farm equipment, oil and gas.
ਮਤਲਬ ਹਰ ਚੀਜ਼ ਦੇ ਜਿਹੜੇ ਸਪੈਸ਼ਲ ਪਾਰਟਸ ਮਸ਼ੀਨਰੀ ਚ ਲੱਗਦੇ ਆ, ਇਹ ਬਣਾਉਂਦੇ, ਐਕਸਪੋਰਟ ਵੀ ਬਹੁਤ ਕਰਦੇ ਆ। They are one of the largest manufacturers. ਇਹ 1000 ਕਰੋੜ ਰੁਪਏ ਦੀ ਨਵੀਂ ਇਨਵੈਸਟਮੈਂਟ ਇਹਨਾਂ ਦੇ ਪਲਾਨ 'ਚ ਸੀ। ਇਹਨਾਂ ਨੂੰ ਬੜੇ ਸਟੇਟਾਂ ਨੇ ਕੰਟੈਕਟ ਕੀਤਾ, ਅਸੀਂ ਵੀ ਕੀਤਾ। ਮੈਂ ਬੜਾ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਫਾਈਨਲੀ ਇਹਨਾਂ ਨੇ Punjab ਨੂੰ ਹੀ ਚੁਣਿਆ ਐਸ ਇਨਵੈਸਟਮੈਂਟ ਲਈ। ਇਹਨਾਂ ਕੋਲ ਗੁਜਰਾਤ ਤੋਂ ਵੀ ਆਏ, ਮੱਧਿਆ ਪ੍ਰਦੇਸ਼ ਤੋਂ ਆਏ, ਬਿਹਾਰ ਤੋਂ, ਕਈ ਸਟੇਟਸ ਨੇ ਕੀਤਾ। ਇਹ ਆਪਣੇ ਮੂੰਹੋਂ ਦੱਸਣਗੇ ਵੀ ਕਿਉਂ ਇਹਨਾਂ ਨੇ Punjab ਨੂੰ ਚੁਣਿਆ ਬਾਕੀ ਸਟੇਟਾਂ ਦੇ ਉੱਪਰ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2022 ਤੋਂ ਬਾਅਦ ਪਿਛਲੀ ਵਾਰੀ ਜਦੋਂ ਮੈਂ ਤੁਹਾਨੂੰ ਐਡਰੈਸ ਕੀਤਾ, ਜਿਹੜੀ ਸਾਡੀ ਇਨਵੈਸਟਮੈਂਟ ਸੀਗੀਆਂ ਉਹ ਕੋਈ 1,40,000 ਕਰੋੜ ਸੀ ਔਰ ਉਹਦੇ ਵਿੱਚ ਕੋਈ 4.5 ਲੱਖ ਜਿਹੜੇ ਜੌਬ ਓਪਰਚੁਨਿਟੀ ਸੀ, EMPLOYMENT ਸੀ, ਉਹ 2022 ਤੋਂ ਆਪਣੀ ਸਟੇਟ ਵਿੱਚ ਆ ਚੁੱਕੀਆਂ। ਉਹ ਹੁਣ ਫਿਗਰ 1,45,000 ਕਰੋੜ ਤੇ ਪਹੁੰਚ ਗਈ ਹੈ ਔਰ ਰੈਗੂਲਰਲੀ ਉਹ ਵੱਧ ਰਹੀ ਹੈ। ਟਾਈਮ ਟੂ ਟਾਈਮ ਜਿਹੜੀਆਂ ਮੇਜਰ ਇਨਵੈਸਟਮੈਂਟਸ ਹੋਣਗੀਆਂ, ਅਸੀਂ ਤੁਹਾਨੂੰ ਉਹ ਦੱਸੀ ਜਾਵਾਂਗੇ। ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਦਾ, ਚਾਹੇ ਉਹ ਇੰਡਸਟਰੀ ਡਿਪਾਰਟਮੈਂਟ ਹੈ, Punjab ਇਨਵੈਸਟ ਹੈ, Punjab ਡਿਵੈਲਪਮੈਂਟ ਕਾਉਂਸਲ ਹੈ, ਜਿਹੜੇ ਕਿ ਆਲਵੇਜ਼ ਕੰਪੇਅਰ ਕਰਦੇ ਰਹਿੰਦੇ ਆ ਸਾਡੇ ਲਈ, ਬੈਂਚ ਮਾਰਕਿੰਗ ਕਰਦੇ ਬਾਕੀ ਸਟੇਟਾਂ ਦੇ ਕੰਪੈਰੀਟਿਵ, ਔਰ ਸਾਨੂੰ ਗਾਈਡੈਂਸ ਵੀ ਮਿਲਦੀ ਰਹਿੰਦੀ ਇਹਨਾਂ ਕੋਲੋਂ ਕਿ ਕਿਹੜੇ ਸਟੈਪ ਸਾਨੂੰ ਅੱਗੇ ਲੈਣੇ ਚਾਹੀਦੇ ਆ।
ਔਰ ਹੋਰ ਅਸੀਂ ਬੜੇ ਸਟੈਪ ਲੈ ਰਹੇ ਹਾਂ ਇੰਡਸਟਰੀ ਡਿਪਾਰਟਮੈਂਟ। ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਸੀ, 24 ਸੈਕਟੋਰਲ ਕਮੇਟੀਆਂ, ਉਹਨਾਂ ਦੇ ਉੱਤੇ ਵੀ ਅਸੀਂ ਕੱਲ ਮੀਟਿੰਗ ਕੀਤੀ ਸਾਰੇ ਏਡੀਸੀਜ਼ ਨਾਲ, ਚੇਅਰਮੈਨ ਨਾਲ ਵੀ ਮੈਂ ਰੈਗੂਲਰਲੀ ਇਨ ਟੱਚ ਹਾਂ। ਉਹ ਬਿਲਕੁਲ ਟਾਈਮ ਤੇ ਚੱਲ ਰਹੀਆਂ। ਕਮੇਟੀ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ 1 ਅਕਤੂਬਰ ਤੱਕ ਸਾਨੂੰ ਸਾਰੀਆਂ ਰਿਪੋਰਟਸ ਦੇ ਦਿਓ ਔਰ ਉਹ 1 ਅਕਤੂਬਰ ਤੋਂ ਪਹਿਲਾਂ ਹੀ ਸਾਰੀਆਂ ਰਿਪੋਰਟਾਂ ਸਾਡੇ ਕੋਲ ਆ ਜਾਣੀਆਂ। ਉਹ ਬੜੀ ਹੈਲਪ ਕਰੇਗੀ ਨਵੀਂ ਪਾਲਿਸੀ ਡਰਾਫਟ ਕਰਨ ਦੀ ਔਰ ਜਿਹੜੀ ਨਵੀਂ ਪਾਲਿਸੀ ਬਣੇਗੀ, ਹਰ ਸੈਕਟਰ ਸਪੈਸੀਫਿਕ ਅਸੀਂ ਇਨੀਸ਼ੀਏਟਿਵ ਉਹਦੇ 'ਚ ਲਵਾਂਗੇ ਤੇ ਜਲਦੀ ਉਹ ਨਵੀਂ ਪਾਲਿਸੀ ਦਾ ਜਿਹੜਾ ਪ੍ਰੋਸੈਸ ਹੈ, 1 ਅਕਤੂਬਰ ਤੋਂ ਬਾਅਦ ਚਾਲੂ ਹੋ ਜਾਏਗਾ ਔਰ ਉਹ ਵੀ ਅਸੀਂ ਬੜੀ ਜਲਦੀ ਲੈ ਕੇ ਆ ਜਾਵਾਂਗੇ। ਹੁਣ ਮੈਂ ਮਾਈਕ ਜਿਹੜੀ ਹੈ ਆਸ਼ੀਸ਼ ਗਰਗ ਜੀ ਨੂੰ ਹੈਂਡਓਵਰ ਕਰਦਾ। ਉਹ ਆਪਣੀ ਕੰਪਨੀ ਬਾਰੇ ਵੀ ਦੱਸਣਗੇ ਔਰ ਇਹ ਵੀ ਦੱਸਣਗੇ ਕਿ ਇਹਨਾਂ ਨੇ ਕਿਉਂ ਇਹ ਡਿਸੀਜਨ ਲਿੱਤਾ ਕਿ ਬਾਕੀ ਸਟੇਟਾਂ ਨੂੰ ਛੱਡ ਕੇ ਇਹ ਆਪਣੇ ਪੰਜਾਬ ਸੂਬੇ 'ਚ ਕਿਉਂ ਆ ਰਹੇ।
Thank you.
ਆ ਥੋੜੇ ਚੇਅਰ ਇੱਧਰ ਕਰ ਲਓ ਕੈਮਰੇ 'ਚ। ਹੁਣ ਠੀਕ ਹੈ? ਹੋਰ ਕਰ ਲਓ। ਅੱਛਾ, ਚਲੋ ਆ ਜਾਓ।
Thank you, Sanjeev ji. So पहले मैं हैप्पी फोर्जिंग के बारे में आपको थोड़ा सा बताता हूँ। I will give you brief about our company. So our company is established in 1979, so almost more than 4 decades old. Today we are third largest forging manufacturing company in India with a market cap of almost 10,000 crores. It's listed on National Stock Exchange. In the last 15 years, we have invested close to 1,500 crores, and we have three plants in Ludhiana. Collectively put together, we have a capacity of 150,000 tons in forging and almost 80,000 tons in machining. We manufacture critical components for varied auto industry like major commercial vehicle players like Bharat Benz, Volvo, Eicher, Tata Motors, Ashok Leyland, farm equipment companies like Mahindra, Swaraj, Sonalika, John Deere, Kubota, and also for off-highway application for JCB, Liebherr, Caterpillar. The investment that we are announcing now for 1,000 crores will start catering to a different set of industry because this is the second largest forging technology in the world, largest in Asia, where we'll be able to forge components up to 3 ton in single piece. These components will be used for marine application, defense application, mining application, and also large engines which will be used for data center application.
So in the state of Punjab, this capex will generate direct employment opportunity for 3,000 employees, more than 600 engineers. This is a very high-tech business, which actually involves a lot of engineering capability and skills, and will also generate indirect opportunity for over 3,000 people. This will not only boost ancillary industry, but will also boost consumption of steel in the state of Punjab. So looking into the current Punjab policies which were done in the past and the new discussions that we had with Sanjeev ji and the discussions that we had and the new promises which were given by the state and the new sectoral committees which were formed, under which we are looking at new reforms and benefits which will be provided to the state. We have announced this capex within the state of Punjab. We are very hopeful that these policies will be mutually beneficial for both government as well as to the industrialists, and early execution of these policies will definitely spur a lot of business within the state of Punjab. So this is on the project, and Megha, you want to add?
Where are you hailing from?
From Ludhiana. Yes. We were born and brought up in Ludhiana. This company was founded by my father, Mr. Paritosh Kumar Garg, who is the chairman in the company.
I would just like to add that I take care of the environmental social governance part of the company, and the new expansion that we are doing is in accordance with all environmental and social norms. So we've driven deep into this, and we are taking care of our, we are aware of our emissions, energy management. We are aware of our emissions, energy management, labor practices, and all the expansion that is being done is in accordance with that. So yes, that's all I would like. Thank you.
Any questions?
Sir, ਇਹਨਾਂ ਦਾ ਜਿਹੜਾ ਸਾਰੇ ਅਪਰੂਵਲ ਸੀਗੇ, ਜਿਵੇਂ ਇਹ ਵੱਡੇ ਤਰੀਕੇ ਨਾਲ ਲੈ ਕੇ ਆ ਰਹੇ ਨੇ ਇੰਡਸਟਰੀ, ਤਾਂ ਉਹ ਜਿਹੜਾ ਇਨਵੈਸਟ Punjab ਹੁੰਦਾ, ਉਹਦੇ ਥਰੂ, ਪੋਰਟਲ ਦੇ ਥਰੂ ਜਾਂਦੇ ਨੇ, 40 ਦਿਨ ਵਾਲਾ ਹੁੰਦਾ ਸਿਸਟਮ ਜਾਂ ਫਿਰ ਇਹ ਡਿਫਰੈਂਟ ਹੋ ਜਾਂਦਾ?
ਨਹੀਂ, ਬਿਲਕੁਲ ਜੀ, ਸੇਮ ਪੋਰਟਲ ਹੈ। ਕੋਈ ਵੀ ਇਨਵੈਸਟਮੈਂਟ ਜਿਹੜੀ Punjab ਚ ਆ ਰਹੀ ਹੈ, ਉਹ Punjab ਇਨਵੈਸਟ ਦੇ ਪੋਰਟਲ ਦੇ ਥਰੂ ਹੀ ਹੈ ਔਰ 45 ਦਿਨਾਂ ਵਿੱਚ ਅਸ਼ੋਰਡ ਅਪਰੂਵਲਸ ਹੈ ਸਾਰੇ। ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਅੱਜ ਤੱਕ ਜਦੋਂ ਦਾ ਇਹ ਪੋਰਟਲ, ਆਓ ਅਮਨ ਜੀ, ਆਈ ਚੇਅਰ।
ਜੀ sir.
I welcome Mr. Amit Dakha, CEO of Punjab Invest. ਇਹ ਕੋਈ ਵਿਧਾਨ ਸਭਾ ਕਮੇਟੀ ਦੀ ਮੀਟਿੰਗ 'ਚ ਸੀ, ਇਸ ਲਈ ਲੇਟ ਆਏ ਆ, ਬਟ ਸੋ ਜਿੰਨੇ ਵੀ ਅੱਜ ਤੱਕ ਅਪਰੂਵਲ ਐਪਲੀਕੇਸ਼ਨਸ ਆਈਆਂ Punjab Invest, hats off to team Punjab Invest, ਇੱਕ ਵੀ ਅਪਰੂਵਲ 45 ਦਿਨ ਨਹੀਂ ਟੱਪੀ। ਕੋਈ 30 ਦਿਨਾਂ 'ਚ ਹੋ ਗਈ, ਕੋਈ 35 ਦਿਨਾਂ 'ਚ ਹੋ ਗਈ, ਕੋਈ 43 ਦਿਨਾਂ 'ਚ ਹੋ ਗਈ। ਐਜ਼ ਲੌਂਗ ਐਜ਼ ਉਹਨਾਂ ਦੇ ਡਾਕੂਮੈਂਟਸ ਪੂਰੇ ਹੈਗੇ ਆ, ਸਾਰੀ ਅਪਰੂਵਲਸ ਔਨ ਟਾਈਮ ਹੈ। ਔਰ ਇਹ ਨਹੀਂ ਕਿ ਸਾਰੀਆਂ ਅਪਰੂਵਲਸ ਨੂੰ 30 ਦਿਨ ਲੱਗਦੇ ਜਾਂ 40 ਦਿਨ ਲੱਗਦੇ ਆ। ਅਪਰੂਵਲਸ ਮਿਲਣੀਆਂ ਚਾਲੂ ਹੋ ਜਾਂਦੀਆਂ 5-7 ਦਿਨਾਂ ਤੋਂ। ਬਟ ਕੁਝ ਅਪਰੂਵਲਸ ਇਸ ਤਰ੍ਹਾਂ ਦੀਆਂ ਹੁੰਦੀਆਂ, ਜਿੱਦਾਂ ਇਲੈਕਟ੍ਰਿਸਿਟੀ ਦੀ ਹੋ ਗਈ ਜਾਂ ਪੋਲਿਊਸ਼ਨ ਰਿਲੇਟਡ ਐਨਵਾਇਰਮੈਂਟ, ਜਿਹਦੇ 'ਚ ਫੀਜ਼ੀਬਿਲਟੀ ਸਟੱਡੀ ਦੀ ਲੋੜ ਹੁੰਦੀ ਆ, ਉਹਨਾਂ ਨੂੰ ਲੇਟ ਕਰਦੇ, ਤਾਂ ਅਸੀਂ 45 ਦਿਨ ਰੱਖੇ ਆ। ਹਾਂਜੀ।
ਇਹ ਜਿਹੜਾ ਪਹਿਲਾ ਯੂਨਿਟ ਦੇ ਵਿੱਚ ਇਨਵੈਸਟ ਕਰ ਰਹੇ ਆ ਜਾਂ ਕੋਈ ਵੱਖਰਾ ਯੂਨਿਟ ਕਿੱਥੇ ਲਗਾ ਰਹੇ ਨੇ?
ਨਹੀਂ ਜੀ, ਵੱਖਰਾ ਯੂਨਿਟ ਹੈ, ਐਡਜੋਇਨਿੰਗ ਹੈ, Ludhiana ਡਿਸਟ੍ਰਿਕਟ 'ਚ ਹੈ, ਜਿੱਥੇ ਇਹਨਾਂ ਦਾ ਆਲਰੇਡੀ ਯੂਨਿਟ ਹੈ, ਐਡਜੋਇਨਿੰਗ ਹੈ।
ਕਿੱਥੇ?
ਔਰ ਮੈਂ ਇਹਨਾਂ ਇਹ ਵੀ ਦੱਸਣਾ ਚਾਹੁੰਦਾ, ਇਹ ਪਿੱਛੇ ਆਏ ਸੀ ਮੇਰੇ ਕੋਲ, ਇਹਨਾਂ ਦਾ ਕੋਈ ਪੀਐਸਪੀਸੀਐਲ ਦਾ ਇਸ਼ੂ ਹੈ, ਕਿਉਂਕਿ ਪਾਵਰ ਡਿਪਾਰਟਮੈਂਟ ਮੇਰੇ ਕੋਲ ਹੈ, ਤੇ ਉਹ ਵੀ ਅਸੀਂ ਵਿਦ ਇਨ ਅ ਵੀਕਸ ਟਾਈਮ ਇਹਨਾਂ ਦਾ ਰਿਜ਼ੋਲਵ ਕਰਾਤਾ। ਜਿਹੜਾ ਇਹਨਾਂ ਦਾ ਐਗਜ਼ਿਸਟਿੰਗ 66 kVA ਲੱਗਿਆ ਹੋਇਆ ਇਹਨਾਂ ਦੇ ਯੂਨਿਟ ਤੋਂ, ਉੱਥੋਂ ਹੀ ਇਹਨਾਂ ਨੂੰ ਕਨੈਕਸ਼ਨ ਦਿਲਵਾਤਾ। ਹਾਲਾਂ ਵਿੱਚ ਕੋਈ ਰਸਤਾ ਸੀ ਤੇ ਕੋਈ ਕਨਫਿਊਜ਼ਨ ਸੀ, ਉਹ ਵੀ ਇਹਨਾਂ ਦੀ ਦੂਰ ਕਰਵਾਤੀ। ਬਿਲਕੁਲ ਐਡਜੋਇਨਿੰਗ ਹੈ ਜਿੱਥੇ ਇਹਨਾਂ ਦਾ ਆਲਰੇਡੀ ਯੂਨਿਟ ਹੈ।
सर, ये Punjab के अलावा आप और कहाँ कहाँ हैं?
See, we were considering Tamil Nadu for this investment, also Rajasthan, because हमारा जितना भी स्टील है वो सारा रॉ मटेरियल जो है इधर जमशेदपुर से आता है या फिर साउथ से आता है, और हमारा मैक्सिमम प्रोडक्शन जो है ये बाकी OEMs को आउट ऑफ स्टेट जाती है। But despite of all this, we see power as a big benefit in the state of Punjab. We have no unions, over 4,000 direct employees we have today on roll. Plus जितनी पॉलिसी पिछली पॉलिसी के हमारे इंसेंटिव्स थे वो भी बहुत फास्ट ट्रैक हुए हैं, which has also given a lot of confidence to the existing shareholders and also to the board members. So वो भी एक बहुत बड़ा फैक्टर है, because बहुत सारे इंसेंटिव्स हमारे फंसे हुए थे in the last 1.5-2 years, जो बहुत एक्सेलरेट हुए हैं, which has given us the confidence to invest in the state of Punjab.
You don't find
Punjab में आपके products के कितने कंजम्पशन है, अगर Punjab की बात करें तो, state of Punjab?
Around 15 to 20%.
20%, बाकी rest of India?
The rest of all is all exported out or it is for other states. And this new capex.
बाकी स्टेट्स में आपको पॉलिसीज में ये फायदा नहीं मिला जो आपको Punjab में मिला?
See, there are benefits, but we cannot compare today the state of Punjab with, for example, we cannot compare it with the policy of Bihar. We actually, when we have to compare, we can compare with Tamil Nadu, or we can compare it with, as a Gurgaon as a belt. So when we compare the auto hubs, जहाँ पर ये ऑटो के एंसिलरीज हैं या प्लांट्स लगे हैं, over there if we compare, और गुजरात, तो if you compare that, then Punjab we have better policies and also environment is conducive. जितना अभी क्लियरेंसेज हुए हैं और जिस पेस पे क्लियरेंसेज हुए हैं, I can say that ये एक यूनिट अगर मुझे कहीं और लगाना हो तो I will definitely require 6 to 8 months more than what we have spent in Punjab.
ਮੰਤਰੀ ਸਾਹਿਬ, ਆਪਾਂ ਨਈ ਇੰਡਸਟਰੀ ਨੂੰ ਟੈਕਸ ਹੌਲੀਡੇ ਦਿੰਦੇ ਹਾਂ, ਇਨਸੈਂਟਿਵਸ ਬਹੁਤ ਜ਼ਿਆਦਾ ਦਿੰਦੇ ਹਾਂ, ਪਰੰਤੂ ਜਿਹੜੀ ਉਹ ਪ੍ਰੋਮਿਸ ਕਰਦੇ ਕਿ ਅਸੀਂ ਪੰਜਾਬੀਆਂ ਨੂੰ ਜੋਬ ਦੇਵਾਂਗੇ, ਉਹ ਨਹੀਂ ਮਿਲ ਪਾਉਂਦੀ। ਜੋਬ ਸਾਰੀ ਬਾਹਰ ਨੂੰ ਦੇ ਦਿੱਤੀਆਂ ਜਾਂਦੀਆਂ ਨੇ। ਇਸ ਟਾਈਮ ਜਿਹੜੀ ਇੰਡਸਟਰੀ ਪੰਜਾਬ 'ਚ ਪਿਛਲੇ 1.5 ਸਾਲ 'ਚ ਲੱਗੀ, ਟੋਟਲ ਕਿੰਨੀ ਜੋਬ ਪੰਜਾਬੀਆਂ ਨੂੰ ਮਿਲੀ?
ਦੇਖੋ, ਐਗਜ਼ੈਕਟ ਡਾਟਾ ਤਾਂ ਮੇਰੇ ਕੋਲ ਹੈ ਨਹੀਂ। ਅਸੀਂ ਆਲਵੇਜ਼ ਇੰਡਸਟਰੀਲਿਸਟ ਨੂੰ ਕਹਿੰਦੇ ਆ ਕਿ ਪੰਜਾਬੀਆਂ ਨੂੰ ਜ਼ਿਆਦਾ ਮਤਲਬ ਜੌਬ ਦਿਓ। ਹੁਣ ਪੰਜਾਬੀ ਵੀ ਕਈ ਜੌਬ ਕਰਨਾ ਚਾਹੁੰਦੇ, ਕਈ ਨਹੀਂ ਜੌਬ ਕਰਨਾ ਚਾਹੁੰਦੇ। ਇਹ ਤਾਂ ਹੈ ਨਹੀਂ ਕਿ ਉਹ ਪ੍ਰੈਫਰੈਂਸ ਕਿਸੇ ਹੋਰ ਨੂੰ ਦਿੰਦੇ ਆ, ਪ੍ਰੈਫਰੈਂਸ ਪੰਜਾਬੀਆਂ ਨੂੰ ਹੀ ਦਿੰਦੇ ਆ। ਬਟ ਜਿੰਨੇ ਕੁ ਸਾਡੇ ਇੰਸਟੀਚਿਊਟ ਆ ਰਹੇ ਆ ਸਕਿੱਲ ਡਿਵੈਲਪਮੈਂਟ ਦੇ, ਉਹਦੇ 'ਚ ਮੈਂ ਦੇਖਿਆ ਪੰਜਾਬੀ ਹੀ ਜ਼ਿਆਦਾ ਪੜ੍ਹਦੇ ਆ, ਚਾਹੇ ਉਹ ਪਲਕਸ਼ਾ ਯੂਨੀਵਰਸਿਟੀ ਹੈ, ਉਹ ਆਈਆਈਟੀ ਰੋਪੜ ਹੈ, ਥਾਪਰ ਇੰਜੀਨੀਅਰਿੰਗ ਹੈ, ਆਈਐਸਬੀ ਹੈ, ਮੈਕਸਿਮਮ ਉੱਥੇ ਸੀਟੀ ਯੂਨੀਵਰਸਿਟੀ ਹੈ, ਐਲਪੀਯੂ ਹੈ। ਹੁਣ ਅਸੀਂ ਐਜ਼ ਇੰਡਸਟਰੀ ਡਿਪਾਰਟਮੈਂਟ ਜਾਂ ਪੰਜਾਬ ਇਨਵੈਸਟ ਦਾ ਵੀ ਜ਼ੋਰ ਹੈ ਕਿ ਇਸ ਤਰ੍ਹਾਂ ਦੀ ਇੰਡਸਟਰੀ ਲਗਾਈਏ ਜਿੱਥੇ ਸਕਿਲਡ ਲੇਬਰ ਦੀ ਜ਼ਿਆਦਾ ਰਿਕੁਆਇਰਮੈਂਟ ਹੈ, ਤਾਂ ਕਿ ਸਾਡੇ ਪੰਜਾਬੀਆਂ ਨੂੰ ਕਿਤੇ ਹੋਰ ਨਾ ਜਾਣਾ ਪਵੇ। ਹੁਣ ਪੰਜਾਬੀ ਕੀ ਕਰਦੇ ਆ ਸਿੱਖ ਕੇ, ਚਾਹੇ ਉਹ IT sector ਹੈ ਜਾਂ ਕੋਈ ਹੋਰ ਹੈ, ਕੋਈ ਹੈਦਰਾਬਾਦ ਜਾਂਦਾ, ਕੋਈ ਬੈਂਗਲੌਰ ਜਾਂਦਾ। ਹੁਣ ਅਸੀਂ ਮੋਹਾਲੀ ਨੂੰ ਇਸ ਤਰ੍ਹਾਂ ਦਾ ਹੱਬ ਬਣਾ ਰਹੇ ਹਾਂ ਕਿ ਜਿਹੜੇ ਸਾਡੇ ਪੰਜਾਬੀ ਯੂਥ ਹੈ, ਉਹ ਇੱਥੋਂ ਜਦੋਂ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦਾ ਕੋਰਸ ਕਰ ਲੈਂਦੇ ਆ ਜਾਂ ਦੇ ਸਟੱਡੀ, ਉਹਨਾਂ ਨੂੰ ਇੱਥੇ ਹੀ ਜੌਬਸ ਮਿਲਣ ਜ਼ਿਆਦਾ ਤੋਂ ਜ਼ਿਆਦਾ। ਦੇਖੋ, ਇਹ ਜੌਬਸ ਤੇ ਫਰਕ ਪੈਂਦਾ। ਸਕਿਲਡ ਜਿਹੜੀ ਹੈਗੀ, ਹਲੇ ਵੀ ਸਾਰੀ ਇੰਡਸਟਰੀ ਵਿੱਚ ਪੰਜਾਬੀ ਜ਼ਿਆਦਾ ਹੈਗੇ, ਬਟ ਅਨਸਕਿਲਡ ਵਿੱਚ ਪੰਜਾਬ ਤੋਂ ਬਾਹਰ ਹਲੇ ਹੈਗੇ। ਬਟ ਇਹ ਗੱਲ ਨਹੀਂ ਕਿ ਪੰਜਾਬੀਆਂ ਨੂੰ ਜੌਬ ਨਹੀਂ ਮਿਲ ਰਹੀ। ਹੁਣ ਤਾਂ ਦੇਖੋ, ਇੱਕ ਹੋਰ ਗੱਲ ਹੈ, ਰਿਵਰਸ ਇਮੀਗ੍ਰੇਸ਼ਨ ਚਾਲੂ ਹੋ ਗਈ ਹੈ, ਲੋਕੀ ਬਾਹਰੋਂ ਆ ਰਹੇ ਹੈਗੇ ਆ। ਮੈਂ ਦੇਖਿਆ ਕਿ ਉਹ ਹੋਰ ਅਵੇਲੇਬਿਲਟੀ, ਮਤਲਬ ਕਿ ਜਿਹੜੀ ਸਕਿਲਡ ਲੇਬਰ ਦੀ ਹੈ, ਪੰਜਾਬ 'ਚ ਵਧੀ ਜਾਂਦੀ। ਅਸੀਂ ਇਸ ਲਈ ਉਸ ਇੰਡਸਟਰੀ ਨੂੰ ਬੜਾਵਾ ਦੇ ਰਹੇ ਹਾਂ ਜਿਹਦੇ ਵਿੱਚ ਸਕਿਲਡ ਲੇਬਰ ਦੀ ਲੋੜ ਹੈ।
ਸਰ, ਆਪਣੇ ਕੋਲ ਕੋਈ ਇਹੋ ਜਿਹਾ ਪਲੇਟਫਾਰਮ ਹੈਗਾ ਜਿੱਥੇ ਚੈੱਕ ਕੀਤਾ ਜਾ ਸਕੇ ਵੀ ਕਿੰਨੀ ਜੋਬ ਦਿੱਤੀ ਆ? ਹੁੰਦਾ ਕਿ ਟੈਕਸ ਹੌਲੀਡੇ ਪੰਜਾਬ ਦਿੰਦਾ ਹੈ, ਇਨਸੈਂਟਿਵ ਪੰਜਾਬ ਦਿੰਦਾ ਹੈ, ਜੋ ਅਦਰ ਸਟੇਟ ਨੂੰ ਜਾਂਦੀਆਂ ਨੇ। ਮੋਸਟਲੀ ਇੰਡਸਟਰੀ ਨਾਲ ਇੱਦਾਂ ਹੀ ਹੋ ਰਿਹਾ ਪੰਜਾਬ ਦੇ ਵਿੱਚ। ਕੋਈ ਪਲੇਟਫਾਰਮ ਹੈਗਾ ਆਪਣੇ ਕੋਲ ਜਿੱਥੇ ਚੈੱਕ ਐਂਡ ਬੈਲੈਂਸ ਕੀਤਾ ਜਾਵੇ?
ਇਹ ਤੁਸੀਂ ਪੰਜਾਬੀ ਲੇਬਰ ਦੀ ਗੱਲ ਕਰਦੇ ਹੋ? ਨਹੀਂ, ਲੇਬਰ ਦੀ ਹੀ ਗੱਲ ਕਰ ਰਹੇ ਹਾਂ ਨਾ, ਸੇਮ ਸਬਜੈਕਟ। ਮੈਂ ਤੁਹਾਨੂੰ ਦੱਸਦਾ, ਬਾਕੀ ਸਟੇਟਾਂ ਦੇ ਰਹੀਆਂ ਨਾ ਇਨਸੈਂਟਿਵ, ਉੱਥੇ ਆਪਣੇ ਪੰਜਾਬੀ ਜਾ ਕੇ ਕੰਮ ਕਰਦੇ ਆ, ਕਰਦੇ ਆ ਕਿ ਨਹੀਂ ਕਰਦੇ? ਸੋ ਆਪਾਂ ਇੰਨਾ ਵੀ ਮਤਲਬ ਸਟੇਟਾਂ ਨੂੰ ਨਾ ਵੰਡੀਏ, India is one. ਕੋਈ ਗੱਲ ਨਹੀਂ, ਸਾਡੇ ਪੰਜਾਬੀ ਵੀ ਬਾਕੀ ਸਟੇਟਾਂ 'ਚ ਕੰਮ ਕਰ ਰਹੇ ਜਿੱਥੇ IT sector ਹੈ ਸਾਰਾ, ਉਹ ਵੀ ਇਨਸੈਂਟਿਵ ਦੇ ਰਹੇ ਆ। ਸੋ ਮੈਂ ਇਹ ਨਹੀਂ ਕਹਿੰਦਾ, ਬਟ ਠੀਕ ਹੈ, ਅਸੀਂ ਬੜਾਵਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਜਿੱਦਾਂ ਤੁਹਾਨੂੰ ਕਿਹਾ, ਪੰਜਾਬੀ ਜ਼ਿਆਦਾ ਸਕਿਲਡ ਕੰਮ ਕਰਕੇ ਰਾਜੀ ਹੈ ਔਰ ਅਸੀਂ ਸਕਿਲਡ, ਜਿੱਥੇ ਸਕਿਲਡ ਲੇਬਰ ਦੀ ਲੋੜ ਹੈ, ਉੱਥੇ ਅਸੀਂ ਉਸ ਇੰਡਸਟਰੀ ਨੂੰ ਜ਼ਿਆਦਾ ਤੋਂ ਜ਼ਿਆਦਾ ਬੜਾਵਾ ਦੇ ਰਹੇ ਹਾਂ। ਤੁਸੀਂ ਦੱਸੋ ਜੀ, ਤੁਹਾਡੇ ਜਿਹੜੇ ਸਕਿਲਡ ਹੈ, ਜ਼ਿਆਦਾ ਪੰਜਾਬੀ ਹੈ ਕਿ?
We have all our workforce, all engineers, all from Punjab. Every year we employ almost 200 direct engineers from GNE college and other colleges. GNE, we pull almost 100 engineers every year. अब उसमें से साल 2 साल में कितने चले जाते हैं, कितने हम रिटेन करते हैं, more than 50 to 60% is what we retain, and we also train them, क्योंकि हमारे पास वो डायरेक्ट आते हैं। एंड हमारे यहाँ से ट्रेन किए हुए इंजीनियर्स काफ़ी सारे कोई कनाडा चले गए, कोई बाहर चले गए, it is their will, but हमारे जितना है, हमारा बहुत हाईटेक काम है, and even for this project we will be employing.